ਗੁਰਬਾਣੀ ਦੇ ਨਾਲ ਲੋਕ ਕਰਾਮਾਤਾਂ ਜੋੜਦੇ ਨੇ। ਇਹ ਜਿਹੜੇ ਵੀਰ ਦੀ ਭਾਈ ਜਗਮੋਹਨ ਸਿੰਘ ਜੀ ਗੱਲ ਕਰ ਰਹੇ ਸੀ, ਇਸ ਵੀਰ ਨਾਲ ਮੇਰੀ ਗੱਲ ਹੋਈ ਆ।
ਅੱਛਾ।
ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ।
ਠੀਕ ਹੈ।
ਇਹ ਵੀਰ ਨੂੰ ਮੈਂ ਇੰਨਾ ਕੁ ਪੁੱਛਿਆ, ਮੈਂ ਕਿਹਾ ਤੁਸੀਂ ਕਿਹਦੀ ਗੱਲ ਕਰਦੇ ਹੋ, ਬਾਬਾ ਦੀਪ ਸਿੰਘ ਦੀ?
ਹਾਂ।
ਬਾਬਾ ਦੀਪ ਸਿੰਘ ਜੇ ਅਸੀਂ ਮੰਨੀਏ ਤਾਂ ਅਸੀਂ ਸਾਰੇ ਕਹਿੰਦੇ ਆ ਵੀ ਅਸੀਂ ਗੁਰੂ ਨਾਨਕ ਦੇ ਪੁੱਤ ਹਾਂ, ਤੇ ਬਾਬਾ ਦੀਪ ਸਿੰਘ ਵੀ ਉਸੇ ਫਲਸਫੇ ਤੇ ਚੱਲਦਾ ਸੀ ਤੇ ਉਹ ਵੀ ਤਾਂ ਗੁਰੂ ਨਾਨਕ ਦਾ ਪੁੱਤ ਹੋਇਆ।
ਹੂੰ।
ਤੇ ਜੇ ਤੁਸੀਂ ਸਿੱਖ ਕੌਮ ਨੂੰ ਸਿੱਖ ਕੌਮ ਕਹਿੰਦੇ ਹੋ, ਖਾਲਸਾ ਕਹਿੰਦੇ ਹੋ, ਇਹਦਾ ਇੱਕ ਰੂਪ ਆ, ਇਹਦਾ ਇੱਕ ਰੰਗ ਆ, ਇਹਦਾ ਇੱਕ ਪਹਿਰਾਵਾ। ਹਰ ਚੀਜ਼ ਕਿਸੇ ਰੰਗ 'ਚ ਰੰਗੀ ਜਾਂਦੀ ਆ।
ਹੂੰ।
ਸਿੱਖੀ ਦੇ ਵਿੱਚ ਰੰਗਣ ਲਈ ਸਭ ਤੋਂ ਪਹਿਲਾਂ ਜਿਹਨੂੰ ਤੁਸੀਂ ਇਹ ਲੋਕ ਕਹਿੰਦੇ ਨੇ ਵੀ ਇਹਨਾਂ ਨੇ ਕਾਮਰੇਡ ਨੇ, ਇਹ ਕੇਸਾਧਾਰੀ ਹਿੰਦੂ ਨੇ, ਇਹਨਾਂ ਨੇ ਦਾੜੀਆਂ ਰੱਖੀਆਂ ਨੇ। ਉਹ ਭਰਾਵੋ, ਤੁਸੀਂ ਤਾਂ ਉਹ ਮੁਸਲਮਾਨ ਦੀ ਔਲਾਦ ਹੋ ਜਿਹਦੇ ਨਾਲ ਗੁਰੂ ਸਾਹਿਬ ਲੜਦੇ ਰਹੇ ਨੇ ਕਿ ਤੁਹਾਡੇ ਤਾਂ ਮੂੰਹ ਤੇ ਦਾੜੀ ਨਹੀਂ, ਕੇਸ ਨਹੀਂ। ਇਸ ਭਰਾ ਨੂੰ ਮੈਂ ਇਹੀ ਪੁੱਛਿਆ ਸੀ, ਮੈਂ ਕਿਹਾ ਤੂੰ ਬਾਬਾ ਦੀਪ ਸਿੰਘ ਮੂਹਰੇ ਇਹ ਅਰਦਾਸ ਕਿਉਂ ਨਹੀਂ ਕਰਦਾ ਵੀ ਮੈਨੂੰ ਆਪਦੇ ਰੰਗ 'ਚ ਹੀ ਰੰਗ ਲਾ?
ਹੂੰ
ਹੂੰ।
ਹੂੰ
ਸਿਰਫ ਗੱਲਾਂ ਹੀ ਮਾਰ ਸਕਦੇ ਹੋ ਤੁਸੀਂ, ਦਾੜੀ ਕੇਸ ਵੀ ਨਹੀਂ ਰੱਖ ਸਕਦੇ।
ਹੂੰ।
ਹੂੰ
ਤੇ ਦੂਜੀ ਚਮਤਕਾਰਾਂ ਦੀ ਮੈਂ ਤੁਹਾਨੂੰ ਗੱਲ ਦੱਸਦਾ, ਇੱਕ ਨਾ ਮੇਰਾ ਨੋਨ ਕੋਈ ਬਾਬਾ ਗਾ।
ਅੱਛਾ।
ਹਾਂਜੀ।
ਸਿੰਘ ਨਾਂ ਲਾਇਆ ਵਾ, ਕੁਛ ਸਮਾਂ ਪਹਿਲਾਂ ਉਹ ਨਾਂ ਦੇ ਨਾਲ ਲਾਉਂਦਾ ਸੀ ਆਪਣੇ ਦੇ ਨਾਲ ਭਾਈ, ਫਿਰ ਲਾਉਣ ਲੱਗ ਗਿਆ ਵੀਰ, ਫਿਰ ਲਾਉਣ ਲੱਗ ਗਿਆ ਸੰਤ, ਫਿਰ ਲਾਉਣ ਲੱਗ ਗਿਆ ਬਾਬਾ। ਅੱਜ ਕੱਲ੍ਹ ਉਹ ਫਿਰ ਭਾਈ ਨਾਂ ਲਾਉਣ ਲੱਗ ਗਿਆ।
ਹੂੰ
ਕਿਉਂ? ਉਹ ਟ੍ਰੈਂਡ ਦੇ ਹਿਸਾਬ ਨਾਲ ਬਦਲਦੇ ਆ। ਢੰਡਰੀਆਂ ਵਾਲੇ ਨੂੰ ਜਿਹੜੇ ਫੋਲੋ ਕਰਦੇ ਹੈਗੇ, ਉਹ ਢੰਡਰੀਆਂ ਵਾਲਾ ਜਿਵੇਂ ਜਿਵੇਂ ਨਾਮ ਚੇਂਜ ਕਰਦਾ, ਉਵੇਂ ਉਵੇਂ ਉਹ ਚੇਂਜ ਕਰੀ ਜਾਂਦੇ ਨੇ।
ਹਾਂ।
ਹੂੰ
ਉਹ ਲੋਕਾਂ ਨੂੰ, ਨਵੀਂ ਉਮਰ ਦਾ ਮੁੰਡਾ ਹੈਗਾ ਉਹ, ਤੇ ਲੋਕਾਂ ਨੂੰ ਉਹ ਪੁੱਤਾਂ ਦੀ ਦਾਤ ਦਿੰਦਾ, ਫਲ ਪਾਉਂਦਾ ਝੋਲੀ।
ਹੂੰ।
ਹੂੰ
ਉਹਦਾ ਵਿਆਹ ਹੋਏ ਨੂੰ ਪੰਜ ਕੁ ਸਾਲ ਹੋਏ ਨੇ,
ਹੂੰ
ਉਹਦੇ ਔਲਾਦ ਨਹੀਂ ਹੈਗੀ, ਉਹਦੇ ਬੱਚਾ ਨਹੀਂ ਹੋ ਰਿਹਾ। ਚਲੋ ਕੁਦਰਤ ਆ ਗਈ ਦੇਣ ਵਾਲੀ ਤਾਂ ਸਭ ਕੁਝ ਹਨਾ, ਜਿਹਨੇ ਕੁਦਰਤ ਨੇ ਸਿਸਟਮ ਸਾਜਿਆ ਇਹ ਸਾਰਾ, ਉਹੀ ਪ੍ਰਮਾਤਮਾ, ਸਭ ਕੁਝ ਉਹੀ ਆ, ਉਹੀ ਹੈਗਾ ਜਿਹਦਾ ਕੋਈ ਆਕਾਰ ਨਹੀਂ ਹੈਗਾ।
ਬਿਲਕੁਲ। ਹੂੰ।
ਉਹ ਆਪ ਬਾਬਾ ਜਿਹੜਾ ਲੋਕਾਂ ਨੂੰ ਫਲ ਪਾ ਰਿਹਾ ਗਾ, ਬੱਚੇ ਦੇ ਰਿਹਾ ਗਾ, ਉਹ ਆਪ ਅੱਜ ਹੋਰਾਂ ਤੋਂ ਅਰਦਾਸ ਕਰਾਉਂਦਾ ਫਿਰੀ ਜਾ ਰਿਹਾ ਗਾ।
ਹੂੰ।
ਹੂੰ
ਇਹ ਹਾਲ ਹੈਗਾ ਚਮਤਕਾਰਾਂ ਦਾ। ਕਾਰਨ ਕੀ ਆ? ਦੁਕਾਨਦਾਰੀਆਂ ਚੱਲਦੀਆਂ ਨੇ
ਬਿਲਕੁਲ।
ਚਮਤਕਾਰਾਂ ਦੇ ਨਾਂ ਤੇ। ਇਹ ਜਿਹੜਾ ਉਹ ਬੰਦਾ ਬੋਲ ਰਿਹਾ ਗਾ ਵੀਰ, ਮੈਂ ਉਹਦੀਆਂ ਤੁਹਾਨੂੰ, ਤੁਸੀਂ ਅਗਲੇ ਪ੍ਰੋਗਰਾਮ 'ਚ ਸ਼ਾਮਲ ਕਰ ਦਿਓ, ਚਾਹੇ ਮੈਂ ਤੁਹਾਨੂੰ ਹੁਣੀ ਕਰ ਦਿੰਦਾ। ਇਹਨਾਂ ਬੰਦਿਆਂ ਨੇ ਕੀ ਕੀਤਾ ਹੋਇਆ, ਤੁਹਾਡੇ ਵੀ ਥੱਲੇ ਆਉਂਦੇ ਆ ਨਾ ਕਮੈਂਟ ਵੀ ਤੁਸੀਂ ਵਿਊਆਂ ਖਾਤਰ ਬੋਲਦੇ ਹੋ ਇਹ ਸਾਰਾ ਕੁਛ,
ਹੂੰ।
ਹਾਂਜੀ।
ਤੁਸੀਂ ਭਕਾਈ ਕਰਦੇ ਹੋ, ਤੁਸੀਂ ਚੰਦ ਪੈਸਿਆਂ ਲਈ ਤੁਸੀਂ ਸਿੱਖੀ ਨੂੰ ਬਦਨਾਮ ਕਰ ਰਹੇ ਹੋ, ਤੁਸੀਂ ਗੁਰਬਾਣੀ ਦੀਆਂ ਗਲਤ ਵਿਆਖਿਆ ਕਰਦੇ ਹੋ। ਉਹ ਬੰਦਿਆਂ ਦਾ ਹੋਰ ਕੋਈ ਕੰਮ ਨਹੀਂ, ਉਹ ਤਰਨਤਾਰਨ ਇਲਾਕੇ ਦੇ ਬੰਦੇ ਨੇ, ਉੱਥੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਜਾਂਦੇ ਨੇ ਉਹ, ਉੱਥੇ ਗੁਰਦੁਆਰੇ ਜਾ ਕੇ ਉਹਨਾਂ ਨੇ ਸਿਰਫ ਵਿਊ ਇਕੱਠੇ ਕਰਨੇ ਨੇ।
ਹੂੰ।
ਉਹ ਇੱਕ ਭਰਾ ਸੁਣਾਉਂਦਾ ਗਾ ਰੋਜ਼, ਮੈਂ ਜੀ ਭੈਣ ਦਾ ਮੈਨੂੰ ਦੁਬਈ ਤੋਂ ਫੋਨ ਆ ਗਿਆ ਜੀ, ਉਹਦੇ ਆਹ ਰਾਸ ਆ ਗਿਆ, ਉਹਦਾ ਆਹ ਰਾਸ ਆ ਗਿਆ, ਕਿਸੇ ਦਾ ਮੈਨੂੰ ਕਿਤੋਂ ਆ ਗਿਆ ਫੋਨ। ਹਾਂਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ, ਆਪਾਂ ਜੀ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ, ਬਸ ਉਹਦੇ ਕੋਲੇ ਹੋਰ ਕੋਈ ਉਹ ਨਹੀਂ ਹੈਗਾ, ਕੋਈ ਉਹ ਨਹੀਂ।
ਹੂੰ।
ਮਸਲਾ ਕੀ ਆ, ਪਤਾ ਹੈਗਾ ਵੀ ਜਿੱਥੇ ਸਾਹਿਬ, ਜਿੱਥੇ ਗੁਰੂ ਦਾ ਨਾਂ ਜੋੜਤਾ, ਜਿੱਥੇ ਵਾਹਿਗੁਰੂ ਦਾ ਨਾਂ ਜੋੜਤਾ, ਉੱਥੇ ਲੋਕ ਇਮੋਸ਼ਨਲੀ ਹੋ ਕੇ, ਭਾਵੁਕ ਹੋ ਕੇ ਇਹਨੂੰ ਦੇਖਣਗੇ ਵੀ, ਇਹਨੂੰ ਲਾਈਕ ਵੀ ਕਰਨਗੇ ਤੇ ਇਹਨੂੰ ਸ਼ੇਅਰ ਵੀ ਕਰਨਗੇ ਤੇ ਵਾਹਿਗੁਰੂ ਵੀ ਜ਼ਰੂਰ ਲਿਖਣਗੇ।
ਬਿਲਕੁਲ।
ਐਂ ਦੁਕਾਨਦਾਰੀ ਚੱਲਦੀ ਆ। ਅੱਜ ਮੈਂ ਇੱਕ ਕਿਸੇ ਨੋਨ ਵਿਅਕਤੀ ਨਾਲ ਗੱਲ ਚੱਲਦੀ ਸੀ, ਉਹ ਕਹਿੰਦਾ ਮੈਂ ਨੈਣਾ ਦੇਵੀ ਜਾ ਕੇ ਆਇਆ।
ਅੱਛਾ।
ਹੂੰ।
ਮੈਂ ਕਿਹਾ ਨੈਣਾ ਦੇਵੀ ਤਾਂ ਤੂੰ ਜਾਇਆ ਆ, ਨੈਣਾ ਦੇਵੀ ਤੋਂ ਮੁੜਦਾ ਹੋਇਆ ਕਿੱਥੇ ਕਿੱਥੇ ਮੱਥਾ ਟੇਕ ਕੇ ਆਇਆ ਜਾਂ ਜਾਂਦਾ ਹੋਇਆ ਕਿੱਥੇ ਟੇਕ ਕੇ ਆਇਆ?
ਹਾਂ।
ਉਹ ਕਹਿੰਦਾ ਜੀ ਇੱਕ ਤਾਂ ਮੈਂ ਰਾੜਾ ਸਾਹਿਬ ਟੇਕਿਆ ਮੱਥਾ,
ਹੂੰ।
ਹੁਣ ਪਹਿਲਾਂ ਹੀ ਉਹਨੇ ਰਾੜਾ ਸਾਹਿਬ ਕਹਿਤਾ।
ਹੂੰ।
ਦੂਜਾ ਕਹਿੰਦਾ ਮੈਂ ਬਾਬਾ ਗੁਰਦਿੱਤੇ ਤੇ ਦੇਖਿਆ ਟੇਕਿਆ, ਤੀਜਾ ਬਾਬਾ ਬੁੱਢੇ ਤੇ ਟੇਕਿਆ ਕਹਿੰਦਾ ਮੈਂ।
ਹੂੰ ਹੂੰ।
ਹੂੰ।
ਮੈਂ ਮੈਂ ਕਿਹਾ ਹੋਰ? ਕਹਿੰਦਾ ਇੱਕ ਅਨੰਦਪੁਰ ਸਾਹਿਬ ਟੇਕਿਆ।
ਹੂੰ।
ਮੈਂ ਕਿਹਾ ਅਨੰਦਪੁਰ ਸਾਹਿਬ ਦਾ ਨਾਂ ਕਿਉਂ ਬਾਅਦ ਚ ਨਿਕਲਿਆ ਜੇ ਪਹਿਲਾਂ ਵੀ ਟੇਕਿਆ ਹੋਇਆ ਤਾਂ?
ਹੂੰ।
ਹੂੰ।
ਉਹ ਕਹਿੰਦਾ ਅਨੰਦਪੁਰ ਦੀ ਤਾਂ ਕਾਮਨ ਗੱਲ ਆ ਵੀ ਸਾਰੇ ਹੀ ਸਮਝਦੇ ਹੋਣਗੇ। ਮੈਂ ਕਿਹਾ ਹੁਣ ਤੈਨੂੰ ਮੈਂ ਇੱਕ ਗੱਲ ਹੋਰ ਦੱਸਦਾ, ਇੱਕ ਨਾ ਉੱਥੇ ਨਵਾਂ ਸਾਹਿਬ ਬਣਿਆ ਹੋਰ।
ਹੂੰ। ਹੂੰ।
ਕਹਿੰਦਾ ਉਹ ਕਿਹੜਾ? ਮੈਂ ਕਿਹਾ ਟਿੱਬੀ ਸਾਹਿਬ ਲਾ ਲਾ, ਕੋਈ ਲਾ ਲਾ, ਕੁਛ ਮਰਜ਼ੀ ਬਣਾ ਲਾ। ਮੈਂ ਕਿਹਾ ਸਾਹਿਬ ਬਣਿਆ। ਕਹਿੰਦਾ ਕੀ ਮਤਲਬ? ਮੈਂ ਕਿਹਾ ਤੈਨੂੰ ਮੈਂ ਦੱਸਦਾ, ਜਿਹੜੇ ਤੂੰ ਸਾਹਿਬ ਸਾਹਿਬ ਜਾ ਕੇ ਆਏਗਾ ਤੈਨੂੰ ਉਹਨਾਂ ਦਾ ਨਾ ਹਿਸਟਰੀ ਪਤਾ ਨਾ ਕੁਛ ਹੋਰ। ਤੂੰ ਉਹ ਇੱਥੇ ਨਾ ਇੱਕ ਕੋਈ ਭਗੌੜ ਸਾਹਿਬ ਆ ਨਾਲ, ਉੱਥੇ ਵੀ ਜਾ ਕੇ ਆਇਆ ਉਹ, ਜਿੱਥੋਂ ਇਹ ਗੱਲ ਸ਼ੁਰੂ ਹੋਈ।
ਭਭੌਰ ਸਾਹਿਬ ਜਿੱਥੇ ਚੌਪਾਈ ਲਿਖੀ ਆ, ਚਪਾ
ਭਬੌਰ ਸਾਹਿਬ?
ਨਹੀਂ, ਉੱਥੇ ਭਗੌੜ ਆ ਜੀ, ਉੱਥੇ ਕਿਤੇ ਰੋਪੜ ਦੇ ਨਜ਼ਦੀਕ ਹੀ, ਮੈਨੂੰ ਤਾਂ ਪਤਾ ਨਹੀਂ, ਮੈਂ ਦੇਖਿਆ ਨਹੀਂ
ਚੌਪਾਈ ਲਿਖੀ ਜਿੱਥੇ।
ਉਹੀ ਭਬੌਰ ਭਬੌਰ ਸਾਹਿਬ ਆ ਨੰਗਲ ਚ, ਨੰਗਲ ਡੈਮ।
ਕਿਤੇ। ਹਾਂ ਹਾਂਜੀ ਹਾਂ, ਉੱਥੇ ਜਾ ਕੇ ਆਇਆ ਉਹ।
ਹੂੰ।
ਮੈਂ ਕਿਹਾ ਯਾਰ ਉੱਥੇ ਨਾ ਮੈਂ ਤੈਨੂੰ ਦੱਸਦਾ ਵੀ ਤੂੰ ਉੱਥੇ ਜਾਣਦਾ ਉਹਦੇ ਬਾਰੇ ਕੁਛ ਜਾਂ ਕੁਛ ਹੋਰ? ਕਹਿੰਦਾ ਨਹੀਂ। ਮੈਂ ਕਿਹਾ ਫਿਰ ਆਪਾਂ ਕੱਲ੍ਹ ਨੂੰ ਇੱਕ ਨਵਾਂ ਬਣਾਵਾਂਗੇ, ਉੱਥੇ ਸਾਹਿਬ ਲਾ ਦੇਣਾ ਨਾਲ। ਮੈਂ ਕਿਹਾ ਮੈਂ ਤੈਨੂੰ ਤੇਰੇ ਨਾਲ ਚੱਲੂ, ਤੈਨੂੰ ਕਹੂੰਗਾ ਆਪਾਂ ਉੱਥੇ ਜਾ ਕੇ ਆਉਣਾ ਫਲਾਨੇ ਸਾਹਿਬ, ਵੀ ਤੂੰ ਗਿਆ ਨਹੀਂ ਕਦੇ। ਮੈਂ ਕਿਹਾ ਤੂੰ ਪਹਿਲਾਂ ਕਹੇਂਗਾ ਵੀ ਛੇਤੀ ਚੱਲੀਏ, ਆਪਾਂ ਤਾਂ ਰਹਿ ਗਏ ਜਾਣਾ ਉੱਥੇ ਸਾਹਿਬ ਦੇ। ਮੈਂ ਕਿਹਾ ਇਹ ਜਿਹੜਾ ਸਾਹਿਬ ਸ਼ਬਦ ਹੈਗਾ, ਮੈਂ ਕਿਹਾ ਇਹ ਚੀਜ਼ ਹੀ ਐਸੀ ਆ, ਐਵੇਂ ਹੀ ਤੁਹਾਨੂੰ ਕਮਲੇ ਕਰੀ ਤੁਰੀ ਫਿਰੀ ਜਾਂਦਾ। ਮੈਂ ਕਿਹਾ ਕਦੇ ਕਾਸੇ ਨਾਲ ਲਾ ਦਿੰਦੇ ਆ, ਕਦੇ ਕਾਸੇ ਨਾਲ। ਇੱਕ ਦਿਨ ਨਾ ਮੈਂ ਆਪਣੇ ਉਹ ਪ੍ਰਿੰਸੀਪਲ ਗੁਰਬਚਨ ਸਿੰਘ ਨੇਗੇ ਮਿਸ਼ਨਰੀ ਕਾਲਜ ਆਪਣੇ ਲੁਧਿਆਣਾ ਦੇ, ਸਿੱਖ ਮਿਸ਼ਨਰੀ ਕਾਲਜ ਦੇ,
ਹੂੰ।
ਹਾਂਜੀ ਹਾਂਜੀ।
ਉਹਨਾਂ ਦੀ ਸੁਣ ਰਿਹਾ ਸੀ ਇੱਕ ਸਪੀਚ। ਉਹ ਕਹਿੰਦੇ ਜੀ ਸਾਹਿਬ ਨਾਂ ਦੀ ਚੀਜ਼ ਇੱਕ ਐਸੀ ਬਿਮਾਰੀ ਆ ਵੀ ਇਹ ਕਿਸੇ ਨੂੰ ਮਰਜ਼ੀ ਲਾ ਦਿਓ, ਤੁਸੀਂ ਉਸੇ ਨੂੰ ਹੀ ਮੰਨ ਲਓਗੇ।
ਬਿਲਕੁਲ।
ਹੂੰ।
ਉਹ ਕਹਿੰਦੇ ਜੀ chupehra sahib ਹੋ ਗਿਆ, ਕਹਿੰਦੇ ਫਿਰ ਜੀ ਸਵੇਰਾ ਸਾਹਿਬ ਹੋ ਗਿਆ, ਫਿਰ ਰਾਤ ਸਾਹਿਬ ਹੋ ਗਿਆ, ਫਿਰ ਦੁਪਹਿਰਾ ਸਾਹਿਬ ਹੋ ਗਿਆ, ਕਿ ਫਿਰ ਸ਼ਾਮ ਸਾਹਿਬ ਹੋ ਗਿਆ। ਕਹਿੰਦੇ ਜੀ ਹੁਣ ਕਿਹਦੇ ਕਿਹਦੇ ਨਾਲ ਸਾਹਿਬ ਲਾਉਣਾ ਗਾ।
ਹੂੰ।
ਸ਼ਾਇਦ ਮੈਨੂੰ ਲੱਗਦਾ ਮੈਂ ਵੱਧ ਘੱਟ ਜ਼ਿਆਦਾ ਕੁਛ ਕਹਿ ਗਿਆ, ਕਿਉਂਕਿ ਇੰਨੀ ਕੁ ਹਾਜ਼ਮ ਨਹੀਂ ਹੋਣੀ ਇੰਨੇ ਲੋਕਾਂ ਦੇ ਤਾਂ।
ਯਾ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।